ਸੋ ਅੱਗੇ ਵਧਦੇ ਹਾਂ, ferozepur ਦੇ ਪਿੰਡ ਜੱਲੋਕੇ ਦੇ ਵਿੱਚ ਕੰਡਿਆਲੀ ਤਾਰ ਵਿੱਚ ਕਰੰਟ ਦੀ ਲਪੇਟ ਚ ਆਉਣ ਕਰਕੇ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਮ੍ਰਿਤਕ ਚਾਰ ਭੈਣਾਂ ਦਾ ਇਕਲੌਤਾ ਭਰਾ ਸੀ ਤੇ ਉਸਦੇ ਚਾਰ ਛੋਟੇ-ਛੋਟੇ ਬੱਚੇ ਸਨ। ਮਾਪਿਆਂ ਤੇ ਪਰਿਵਾਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਹਾਦਸੇ ਦਾ ਕਾਰਨ ਕਿਸਾਨਾਂ ਵੱਲੋਂ ਖੇਤਾਂ 'ਚ ਲਗਾਈ ਕੰਡਿਆਲੀ ਤਾਰ ਵਿੱਚ ਛੱਡੇ ਕਰੰਟ ਨੂੰ ਦੱਸਿਆ ਜਾ ਰਿਹਾ ਹੈ, ਜਿਸ ਦੇ ਨਾਲ ਮ੍ਰਿਤਕ ਦਾ ਮੋਟਰਸਾਈਕਲ ਵੀ ਖਹਿ ਗਿਆ ਸੀ। ਦਰਅਸਲ ਸਰਹੱਦੀ ਇਲਾਕੇ ਦੇ ਵਿੱਚ ਖੇਤ ਹੋਣ ਦੇ ਕਾਰਨ ਕਿਸਾਨਾਂ ਦੇ ਵੱਲੋਂ ਜੰਗਲੀ ਜਾਨਵਰਾਂ ਤੋਂ ਫਸਲ ਨੂੰ ਬਚਾਉਣ ਦੇ ਲਈ ਕੰਡਿਆਲੀ ਤਾਰ ਵਿੱਚ ਕਰੰਟ ਛੱਡਿਆ ਹੋਇਆ ਸੀ, ਜਿਸ ਦੀ ਲਪੇਟ ਦੇ ਵਿੱਚ ਮ੍ਰਿਤਕ ਕੁਲਦੀਪ ਸਿੰਘ ਆ ਗਿਆ। ਮ੍ਰਿਤਕ ਘਰ ਦੇ ਵਿੱਚ ਇਕੱਲਾ ਕਮਾਉਣ ਵਾਲਾ ਸੀ। ਮ੍ਰਿਤਕ ਦੇ ਰਿਸ਼ਤੇਦਾਰਾਂ ਨੇ ਸਰਕਾਰ ਤੋਂ ਆਰਥਿਕ ਮਦਦ ਦੀ ਗੁਹਾਰ ਲਗਾਈ ਹੈ।
ਇਹ ਭਾਣਾ ਵਰਤਿਆ ਤੇ ਪਿੰਡ ਡੈਥ ਹੋਈ ਸੀ ਅਹ ਤਕਰੀਬਨ ਚਾਰ ਪੰਜ ਵਜੇ। ਮੁੰਡਾ ਡਰਾਈਵਰ ਸੀ, ਉਹਦੀ ਡੈਥ ਹੋਈ ਸੀ ਤੇ ਇਹ ਗਏ ਸੀ ਸਮਾਨ ਸਮੂਨ ਲੈਣ, ਪਰੋਂ ਆ ਰਹੇ ਸੀ ਮਮਦੋਟ ਨੂੰ ਤੇ ਉੱਥੇ ਰਸਤੇ 'ਚ ਨਾ ਤਾਰ ਲਾਈ ਹੋਈ ਸੀ ਉਹਨਾਂ ਨੇ ਆ ਜੰਗਲੀ ਜਾਨਵਰਾਂ ਵਾਸਤੇ, ਤੇ ਇੱਕ ਤਾਂ ਹੁੰਦਾ ਝਟਕਾ, ਪਰ ਇਹ ਝਟਕਾ ਨਹੀਂ, ਇਹ ਮੇਰੇ ਹਿਸਾਬ 'ਚ ਤਾਰ ਸੀ, ਦੂਸਰੀ ਸਿੱਧੀ ਤਾਰ ਲੱਗੀ ਸੀ ਕਿਤੇ, ਤੇ ਉਹਨੂੰ ਕਰੇ ਮੋਟਰਸਾਈਕਲ ਸਾਈਡ ਤੋਂ ਲੱਗ ਗਿਆ ਤੇ ਉਸੇ ਟਾਈਮ ਇਹਨੂੰ ਅਹ ਉਹਨੇ ਸੁੱਟ ਲਿਆ ਥੱਲੇ, ਥੱਲੇ ਸੁੱਟ ਲਿਆ। ਉਹਨੇ ਆਸ-ਪਾਸ ਬੰਦੇ ਬੀਬੀਆਂ ਵਾਹਵਾ ਖੜੇ ਸੀ ਜਿਹੜੀ ਡੈਥ ਹੋਈ ਸੀ। ਤੇ ਉਸ ਤੋਂ ਬਾਅਦ ਤੇ ਸਾਰਿਆਂ ਨੇ ਆਪੋ ਉਹਦਾ ਜ਼ੋਰ ਲਾਇਆ, ਕਿਸੇ ਆਟਾ ਮਲਿਆ, ਕਿਸੇ ਫੂਕੇ ਮਾਰੇ, ਕਿਸੇ ਜੋ ਵੀ ਕੁਛ ਹੈਗਾ ਸੀ ਸਭ ਕੁਛ ਸਾਰਿਆਂ ਨੇ ਜ਼ੋਰ ਲਾਇਆ, ਬਹੁਤ ਜ਼ੋਰ, ਪੰਦਰਾਂ ਵੀਹ ਮਿੰਟ ਸਾਰਿਆਂ ਨੇ ਆਟਾ ਮਲ ਮਲ ਤੇ ਸਗੋਂ ਬੰਦੇ ਹੋਰ ਬੇਹੋਸ਼ ਹੋ ਗਏ ਸੀ ਆਟਾ ਮਲ ਮਲ ਤੇ। ਉਸ ਤੋਂ ਬਾਅਦ ਤੇ ਫਿਰ ਇਹਨਾਂ ਨੂੰ ਲਿਆਂਦਾ ਇੱਥੇ ਹਸਪੀਟਲ।
ਉਹਨਾਂ ਨੂੰ ਬਚਾਉਣ ਲਈ ਨਾ ਕੰਡਿਆਲੀ ਤਾਰ ਲਾਈ ਸੀ ਆਪਣੇ ਪਿੰਡ ਦੇ ਚਿਮਨ ਸਿੰਘ, ਠੀਕ ਹੈ ਜੀ। ਇਹਨਾਂ ਕੰਡਿਆਲੀ ਤਾਰ ਹੀ ਸਾਡੇ ਭਰਾ ਨੂੰ ਲੈ ਕੇ ਬੈਠ ਗਈ ਅੱਜ। ਉਹਨੇ ਤੇ ਕਰੰਟ ਛੱਡਿਆ ਸੀ, ਸਿੱਧਾ ਟਰਾਂਸਫਾਰਮਰ ਦਾ ਕਰੰਟ ਸੀ ਜੀ, ਕੋਈ ਝਟਕਾ ਵਗੈਰਾ ਨਹੀਂ, ਸਿੱਧਾ ਟਰਾਂਸਫਾਰਮਰ ਲੱਗਿਆ ਸੀ ਜੀ, ਜਿਹਦੇ ਕਰਕੇ ਸਾਡੇ ਭਰਾ ਦੀ ਡੈਥ ਹੋ ਗਈ।
ਸਾਡੇ ਜੀ ਤਾਏ ਦਾ ਮੁੰਡਾ ਸੀ, ਮੇਰਾ ਦਿਓਰ ਹੀ ਲੱਗਦਾ ਸੀ ਤੇ ਇੱਕੋ ਇੱਕ ਪਰਿਵਾਰ ਦਾ ਬੇਟਾ ਸੀਗਾ। ਦੋ ਛੋਟੇ ਛੋਟੇ ਇਹਦੇ ਬੱਚੇ ਨੇ, ਕੋਈ ਇਹਦਾ ਹੋਰ ਸਹਾਰਾ ਨਹੀਂ। ਮਾਂ ਪਿਓ ਦੀ ਡੈਥ ਹੋਈ ਹੋਈ ਹੈ। ਭਾਣਾ ਇਹ ਵਾਪਰਿਆ ਹੈ ਕਿ ਸਾਡੇ ਪਿੰਡ ਵਿੱਚ ਮੌਤ ਹੋਈ ਸੀ ਕਿਸੇ ਮੁੰਡੇ ਦੀ ਤੇ ਉੱਥੇ ਇਹ ਉਹਨਾਂ ਦੇ ਗਿਆ ਸੀਗਾ ਮੌਤ ਤੇ, ਤੇ ਰਸਤੇ ਵਿੱਚ ਉਹਨਾਂ ਆਉਂਦਾ ਪਿਆ ਸੀਗਾ।
ਗਲਤੀ ਕਿੱਥੇ ਸੀ? ਗਲਤੀ ਕਿਹਦੀ, ਲਾਪਰਵਾਹੀ ਕਿਹਦੀ ਹੈ?
ਗਲਤੀ ਲਾਪਰਵਾਹੀ ਉਹਨਾਂ ਦੀ ਹੈ ਜੀ, ਜਿਨ੍ਹਾਂ ਨੇ ਤਾਰ ਲਾਈ ਸੀ। ਉਹਨਾਂ ਨੂੰ ਚਾਹੀਦਾ ਸੀ ਕਿ ਅੱਜ ਮਰਗ ਹੋ ਗਈ ਤੇ ਸਵੇਰੇ ਪੰਜ ਵਜੇ ਉੱਠ ਕੇ ਤੇ ਤਾਰ ਪੱਟ ਦਿੰਦੇ। ਉਹਨਾਂ ਨੇ ਸਿੱਧੀ ਤਾਰ ਟਰਾਂਸਫਾਰਮ ਤੋਂ ਲਾਈ ਹੋਈ ਸੀ ਤੇ ਤਾਰ ਦੇ ਨਾਲ ਹੀ ਲੱਗ ਕੇ ਉਹਦੀ ਮੌਕੇ ਤੇ ਮੌਤ ਹੋ ਗਈ ਜੀ।
ਇਹ ਘਰ ਦਾ ਇਕਲੌਤਾ ਇਕਲੌਤਾ ਬੇਟਾ ਹੈ। ਇਹਦੇ ਦੋ ਛੋਟੇ ਬੱਚੇ ਨੇ ਤੇ ਛੋਟਾ ਹੀ ਪਰਿਵਾਰ ਸੀ। ਇਹ ਪਿੰਡ 'ਚ ਕੋਈ ਮੌਤ ਹੋਈ ਹੈ, ਉਹਨਾਂ ਦੇ ਲੰਗਰ ਪਾਣੀ ਦਾ ਪ੍ਰਬੰਧ ਕਰਨ ਵਾਸਤੇ ਇਹ ਭਾਂਡੇ ਲੈਣ ਚੱਲੇ ਸੀ। ਉੱਥੋਂ ਡੰਗਰਾਂ ਪਸ਼ੂਆਂ ਨੂੰ ਬਚਾ- ਲੜਾਈ ਹੋਈ ਸੀ, ਲਾਈਟ ਤਾਰ ਲੱਗੀ ਹੋਈ ਸੀ, ਉਹਦੇ ਨਾਲ ਉਹ ਮੋਟਰਸਾਈਕਲ ਤੋਂ ਡਿੱਗ ਗਿਆ, ਲਾਈਟਾਂ ਲੱਗਿਆ ਹੈ ਤੇ ਨੌ ਸਾਢੇ ਨੌ ਵਜੇ ਸਵੇਰੇ ਉਹਨਾਂ ਦੀ ਸਾਨੂੰ ਤਾਂ ਜਦੋਂ ਸੁਨੇਹਾ ਪਹੁੰਚਿਆ ਉਹਨੇ ਤਾਂ ਸਾਡਾ ਭਰਾ ਖਤਮ ਹੋ ਚੁੱਕਾ ਹੈ।
ਤੇ ਤੁਹਾਡਾ ਕੀ ਲੱਗਦਾ?
ਸਾਨੂੰ ਨਹੀਂ ਪਤਾ ਕੀ ਭਾਣਾ ਵਰਤਾ ਹੀ ਤਾਂ ਵਾਂਡੀਆਂ ਆਈਆਂ ਆ, ਸਾਡਾ ਭਰਾ ਏ।
ਕਿਵੇਂ ਮੌਤ ਕਿਵੇਂ ਹੋਈ ਹੈ ਜੀ?
ਇਹ ਹੁਣ ਨਾ ਕਰੇ ਕੁੰਡੀ ਲਾਈ ਹੋਈ ਸਿੱਧੀ ਤਾਰ, ਸਿੱਧੀ ਤਾਰ ਨੂੰ ਲੰਘਣ ਲੱਗਾ ਏ, ਭਰਾ ਚੱਕਰ ਕਰੇ ਕੀ ਸਾਨੂੰ ਇੰਨਾ ਨਹੀਂ ਪਤਾ।
ਮੈਂਬਰ ਕੀ ਨੇ, ਪਰਿਵਾਰਕ ਮੈਂਬਰ?
ਇੱਕ ਇੱਕੋ ਸਾਡਾ ਭਾਈ, ਇੱਕ ਭਰਜਾਈ, ਦੋ ਬੱਚੇ।